ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਰਾਮ ਰਾਮ, ਨਮਸਤੇ, ਆਦਾਬ। ਦੋਸਤੋ, ਫਗਵਾੜਾ ਕਤਲਕਾਂਡ, ਵਿਸ਼ਾਲ ਕਪੂਰ ਮੁੰਡੇ ਦਾ ਜਿਹੜਾ ਕਤਲ ਹੋਇਆ ਸੀ, ਉਹਦੇ ਵਿੱਚ ਅਹਿਮ ਖੁਲਾਸੇ ਪੁਲਿਸ ਨੇ ਕਰਵਾਏ ਨੇ। ਦੋਸਤੋ, ਬਸ ਕੁਝ ਹੀ ਦਿਨ ਦੀ, 2-4 ਦਿਨਾਂ ਦੀ ਗੱਲ ਹੈ। ਆਹ 7 ਦਿਨਾਂ ਦੀ ਰਿਮਾਂਡ ਦੇ ਵਿੱਚ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਨਿੱਤਰ ਕੇ ਆ ਜਾਊਗਾ, ਕੌਣ ਸੱਚਾ ਤੇ ਕੌਣ ਝੂਠਾ। ਤੇ ਇਸ ਕਰਕੇ ਕਹਿੰਦੇ ਨੇ ਕਿ ਇਸ ਛੋਟੇ ਮੂੰਹ 'ਚੋਂ ਬਾਹਲੀ ਵੱਡੀ ਗੱਲ ਨਹੀਂ ਕਰਨੀ ਚਾਹੀਦੀ, ਬਾਅਦ ਵਿੱਚ ਪਛਤਾਉਣਾ ਪੈਂਦਾ। ਸੋ ਜੋ ਕੁਝ ਵੀ ਹੋ ਰਿਹਾ, ਜੋ ਕੁਝ ਵੀ ਚੱਲ ਰਿਹਾ, ਸਾਰਾ ਤੁਹਾਡੇ ਸਾਹਮਣੇ ਹੈ। ਔਰ ਇਹਦੇ ਵਿੱਚ ਜਿਹੜੀ ਅਹਿਮ ਗੱਲ ਹੈ, ਉਹ ਪੁਲਿਸ ਦੀ ਕਾਰਗੁਜ਼ਾਰੀ ਵਧੀਆ। ਪੁਲਿਸ ਉਹਦੀ Facebook, Insta, total mobile phone ਤੋਂ ਉਹਦੇ ਸਾਰਾ ਖੰਗਾਲ ਰਹੀ ਹੈ। ਜਿੰਨੇ ਕੰਟੈਕਟ ਨੰਬਰ ਸੀ, ਕੀ ਕੀ ਹੋਇਆ ਤੁਹਾਨੂੰ ਪਤਾ ਹੈ, ਆਪਣੀਆਂ ਸਾਰੀਆਂ ਗੱਲਾਂ ਰਿਕਾਰਡ ਹੁੰਦੀਆਂ ਨੇ, ਹੈ ਨਾ? ਤਾਂ ਬੇਸ਼ੱਕ ਉਹ ਬੰਦਾ ਬਹੁਤ ਸ਼ਾਤਰ ਔਰ ਬਹੁਤ ਚਲਾਕ ਭੇੜੀਆ ਸੀਗਾ, ਲੇਕਿਨ ਉਹ ਕੋਈ ਨਿਹੰਗ ਸਿੰਘ ਨਹੀਂ, ਨਿਹੰਗਾਂ ਦਾ ਇੱਕ ਬਾਣਾ ਪਾਇਆ ਹੋਇਆ। ਮੈਂ ਨਿਹੰਗ ਸਿੰਘ ਜਥੇਬੰਦੀ ਅੱਗੇ ਬੇਨਤੀ ਕਰਦਾ, ਅਰਜ਼ ਕਰਦਾ ਕਿ ਜਣੇ ਖਣੇ ਦੇ ਗਲ ਦੇ ਵਿੱਚ ਬਾਣਾ ਪਾਉਣ ਤੋਂ ਪਹਿਲਾਂ, ਜਣੇ ਖਣੇ ਨੂੰ ਨਿਹੰਗ ਦਾ ਖਿਤਾਬ ਦੇਣ ਤੋਂ ਪਹਿਲਾਂ ਉਹਨੂੰ ਕੁਛ ਜ਼ਰੂਰੀ ਹਦਾਇਤਾਂ ਜ਼ਰੂਰ ਦਿਆ ਕਰੋ। ਨਿਹੱਥੇ 'ਤੇ ਜਾਂ ਨਜਾਇਜ਼ ਜਾਂ ਔਰਤ 'ਤੇ ਜਾਂ ਬੱਚੇ 'ਤੇ ਜਾਂ ਕੋਈ ਇਹੋ ਜਿਹਾ ਗਲਤ ਕੰਮ ਨਹੀਂ ਕਰਨਾ ਜਿਹਦੇ ਵਿੱਚ ਖਾਲਸਾ ਪੰਥ ਦੀ, ਸਿੱਖਾਂ ਦੀ, ਸਿੰਘਾਂ ਦੀ ਅਤੇ ਨਿਹੰਗ ਸਿੰਘਾਂ ਦੀ ਬਦਨਾਮੀ ਹੋਵੇ। ਇਹਦੇ ਵਿੱਚ ਨਿਹੰਗ ਸਿੰਘਾਂ ਦੇ ਵਿੱਚ ਖਾਸ ਕਰਕੇ 25% ਲੋਕ ਇਹੋ ਜਿਹੇ ਨੇ ਜਿਹੜੇ ਸਮੇਂ-ਸਮੇਂ 'ਤੇ ਬਦਫੈਲੀਆਂ ਕਰਦੇ ਨੇ, ਨਸ਼ਿਆਂ ਦਾ, ਵਿਕਾਰਾਂ ਦਾ ਵਿੱਚ ਉਹ ਪਾਏ ਜਾਂਦੇ ਨੇ ਜਾਂ ਫਿਰ ਨਜਾਇਜ਼ ਕੰਮ ਕਰਦੇ, ਹਥਿਆਰਾਂ ਦੀ ਵਰਤੋਂ ਕਰਦੇ ਪਾਏ ਜਾਂਦੇ ਨੇ, ਤਾਂ ਫਿਰ ਭੁਗਤਣਾ ਸਾਰੀ ਕੌਮ ਨੂੰ ਪੈਂਦਾ ਹੈ। ਦੂਸਰੀ ਗੱਲ ਇਹ ਹੈ ਕਿ ਜਿਹੜੀ ਆਪਾਂ ਨੂੰ ਖਾਲਸਾ ਰੀਤ ਰਿਵਾਜ ਦੇ ਅਨੁਸਾਰ ਦਸ਼ਮੇਸ਼ ਪਿਤਾ ਨੇ ਤਲਵਾਰ ਕਿਰਪਾਨ ਬਖਸ਼ੀ ਸੀ, ਉਹਦੀ ਵਰਤੋਂ ਸਹੀ ਨਹੀਂ ਹੋ ਰਹੀ। ਆਪਾਂ ਸਿੱਖਾਂ ਨੂੰ ਜ਼ਰੂਰੀ ਸੀ ਉਹ ਰੱਖਣੀ, ਆਪਾਂ ਰੱਖਣ ਲੱਗ ਗਏ। ਉਸ ਤੋਂ ਬਾਅਦ ਕੋਰਟਾਂ ਕਚਹਿਰੀਆਂ ਦੇ ਵਿੱਚ ਆਪਸੀ ਝਗੜਿਆਂ ਦੇ ਵਿੱਚ ਉੱਥੇ ਕਿਰਪਾਨਾਂ ਚੱਲਣ ਲੱਗ ਗਈਆਂ, ਜੱਜਾਂ ਦੇ ਸਾਹਮਣੇ ਗਵਾਹੀਆਂ 'ਤੇ ਕਿਰਪਾਨਾਂ ਚੱਲਣ ਲੱਗ ਗਈਆਂ, ਤਾਂ ਫਿਰ ਉਹਦਾ ਭੁਗਤਾਨ ਸਾਰੀ ਕੌਮ ਨੂੰ ਕਰਨਾ ਪਿਆ ਕਿ ਜਿਨ੍ਹਾਂ ਨੇ ਇਹਨੂੰ ਬਿਨਾਂ ਮਤਲਬ ਤੋਂ ਮਿਆਨ ਦੇ ਵਿੱਚੋਂ ਬਾਹਰ ਕੱਢੀ ਨਹੀਂ ਸੀ। ਹੁਣ ਉਹ ਵਿਚਾਰਿਆਂ ਰੱਖ ਵੀ ਨਹੀਂ ਸਕਦੇ, ਘਰ ਤੱਕ ਰੱਖਣ ਤੋਂ ਡਰ ਲੱਗਦਾ। ਸਰਕਾਰਾਂ ਨੇ ਬੈਨ ਕੀਤਾ ਹੋਇਆ, ਕੋਈ ਵੀ ਸਿੱਖ ਆਪਣੇ ਕੋਲ ਕਿਰਪਾਨ ਨਹੀਂ ਰੱਖ ਸਕਦਾ। ਪੂਰਾ ਸ਼ਸਤਰਧਾਰੀ ਜਿਹੜਾ ਸਿੱਖ ਹੈ ਜਾਂ ਨਿਹੰਗ ਸਿੰਘ ਹੈ ਜਾਂ ਪੂਰੇ ਹੈਗਾ ਤਾਂ ਉਹੀ ਰੱਖ ਸਕਦਾ। ਆਮ ਸਿੱਖ ਆਪਣੇ ਵਰਗਾ ਕਿਰਪਾਨ ਇਸੇ ਲਈ ਸਰਕਾਰਾਂ ਨੇ ਬੈਨ ਕਰਿਆ ਹੋਇਆ ਵੀ ਇਹਦਾ ਦੁਰਵਰਤੋਂ ਕਰੀ ਲੋਕਾਂ ਨੇ ਔਰ ਇਹਦਾ ਯੂਜ ਕਿੱਥੇ ਹੋਣਾ ਚਾਹੀਦਾ ਸੀ, ਹੱਕ ਤੇ ਸੱਚ ਤੇ ਧਰਮ ਤੇ ਕੌਮ ਵਾਸਤੇ। ਇਹ ਆਪਾਂ ਆਪਣੀਆਂ ਜ਼ਮੀਨਾਂ ਜਾਇਦਾਦਾਂ 'ਤੇ, ਆਪਣੇ ਪਲਾਟਾਂ 'ਤੇ, ਕੋਠੀਆਂ ਕਾਰਾਂ ਦੀ ਐਸ਼ੋ ਆਰਾਮ ਵਾਸਤੇ ਜਿੱਥੇ ਹੋ ਗਿਆ ਕੱਢੀ ਤੇ ਕਲਮ ਕਰਤਾ ਅਤੇ ਬਾਅਦ 'ਚ ਕਹਿ ਤਾ ਸੋਧਾ ਲਾ ਤਾ। ਇਸ ਕਰਕੇ ਸਰਕਾਰ ਨੇ ਇਹ ਕਦਮ ਚੁੱਕਿਆ। ਸੋ ਇਸ ਕਰਕੇ ਕਿਰਪਾਨਾਂ ਨੂੰ ਹੁਣ ਜੰਗਾਲ ਲੱਗ ਰਿਹਾ, ਜੰਗ ਲੱਗ ਰਹੀ ਹੈ ਸਾਡੀਆਂ ਸਾਰਿਆਂ ਨੂੰ।
ਤੇ ਇਹਦੀ ਵਰਤੋਂ ਕੌਣ ਕਰ ਰਹੇ ਨੇ? ਵਰਤੋਂ ਉਹ ਕਰ ਰਹੇ ਨੇ ਜਿਨ੍ਹਾਂ ਦੇ ਅੰਦਰ ਖੁਦ ਨਸ਼ੇੜੀ ਨੇ, ਨਸ਼ੇ ਦੇ ਵਿੱਚ ਰਹਿੰਦੇ ਨੇ ਔਰ ਜਿਨ੍ਹਾਂ ਨੂੰ ਗੁਰਸਿੱਖੀ ਦਾ, ਸਿੱਖੀ ਦਾ ਸਿਧਾਂਤ ਦਾ ਹੀ ਨਹੀਂ ਪਤਾ। ਸੋ ਜਿਵੇਂ ਦਾ ਆਹ ਨਿਹੰਗ ਸੀ, ਇਹਦੇ ਅੱਗੇ ਨਿਹੰਗ ਲਾਇਆ, ਅੱਗੇ ਮੰਗੂ ਮੱਠ, ਬਹੁਤ ਵੱਡਾ ਨਾਮ ਨਾਲ ਇਹਨੂੰ ਉਚਾਰਿਆ ਜਾਂਦਾ ਸੀ। ਮੇਰੀ ਸਮਝ ਦੇ ਵਿੱਚ ਇਹ ਖੱਚ ਤੇ ਚਵਲ ਤੇ ਝੂਠ ਬੰਦਾ। ਇਹੋ ਜਿਹੇ ਬੰਦਿਆਂ ਦਾ ਬਾਈਕਾਟ ਕਰੋ ਔਰ ਇਹੋ ਜਿਹੇ ਬੰਦਿਆਂ ਦੇ ਨਾਲ ਪੂਰੀ ਕੌਮ ਬਦਨਾਮ ਹੈ। ਉਹਦਾ ਗਰੀਬ ਦਾ ਇਹਨਾਂ ਨੇ ਜਿਹੜਾ ਕਤਲ ਕੀਤਾ, ਉਹ ਸਾਰੀਆਂ ਪਰਤਾਂ ਹੁਣ ਖੁੱਲ੍ਹ ਰਹੀਆਂ ਨੇ। ਬਸ ਇੱਕ ਦੋ ਦਿਨ 'ਚ ਹੀ ਖੁਲਾਸੇ ਹੋ ਜਾਣੇ ਆ ਸਾਰੇ। ਇਹਨੇ ਜਿਹੜਾ ਵੀ ਆਪਣਾ ਇਹਦੀ ਡਾਕਟਰੀ ਰਿਪੋਰਟ ਆਈ ਹੈ, ਉਹਦੇ ਵਿੱਚ ਵੀ ਇਹ ਪੋਜ਼ੀਟਿਵ ਪਾਇਆ ਗਿਆ ਤੇ ਇਹ 80-85% ਸਿੱਧ ਹੋ ਚੁੱਕਿਆ ਹੈ ਕਿ ਇਹ ਜਿਹੜਾ ਮੁੰਡਾ ਸੀ, ਇਹ ਪ੍ਰੀ ਪਲਾਨਡ ਸੀਗਾ, ਉਹਨੂੰ ਇਹੀ ਲੈ ਕੇ ਆਇਆ ਸੀ। ਉਹਦੇ ਮੂੰਹ ਚੋਂ ਜਿਹੜਾ ਨਿਕਲ ਰਿਹਾ ਵੀ ਜਿਹੜਾ ਤੁਸੀਂ ਕਿਹਾ ਸੀ ਨਾਮ ਲੈਂਦਾ ਸੁੱਖੀ ਦਾ, ਤੇ ਮਤਲਬ ਜਿਵੇਂ ਤੁਸੀਂ ਕਿਹਾ ਐਦਾਂ ਕਰਕੇ ਉਹਦੇ ਕੁਛ ਚੀਜ਼ਾਂ ਸ਼ੱਕੀ ਸ਼ਬਦ ਮੂੰਹ 'ਚੋਂ ਜਿਹੜੇ ਨਿਕਲੇ ਨੇ। ਪੁਲਿਸ ਉਹਨਾਂ 'ਤੇ ਬਹੁਤ ਵਧੀਆ ਕੰਮ ਕਰ ਰਹੀ ਹੈ। ਤੁਸੀਂ ਪੁਲਿਸ ਦੀ ਕਾਰਗੁਜ਼ਾਰੀ 'ਤੇ ਤੇ ਨਿਗਰਾਨੀ 'ਤੇ ਬਿਲਕੁਲ ਸ਼ੱਕ ਨਾ ਰੱਖੋ। ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਊਗਾ, ਪਰ ਪੁਲਿਸ 'ਤੇ ਪ੍ਰੈਸ਼ਰ ਕਿੱਥੋਂ ਹੈ ਤੇ ਕਿਵੇਂ ਹੈ ਤੇ ਕਿਉਂ ਹੈ, ਉਹ ਵੀ ਤੁਹਾਨੂੰ ਦੱਸ ਦਈਏ। ਪੁਲਿਸ ਦਾ ਇਹਦੇ ਵਿੱਚ ਜਿਵੇਂ ਕਮੇਟੀ ਦੇ ਪੂਰੇ ਮੈਂਬਰ ਜਿਨ੍ਹਾਂ ਦੇ ਸਾਹਮਣੇ ਇਹ ਬਿਆਨਬਾਜ਼ੀ ਲਈ ਗਈ, ਉਹਦੀ ਵੀਡੀਓ ਬਣਾਈ ਗਈ, ਬਾਅਦ ਵਿੱਚ ਉਹ ਕਿੱਥੇ ਸੌਂ ਗਏ, ਕਿਹੜੇ ਵੇਲੇ ਇਹਨੇ ਵੱਢਤਾ ਮੁੰਡੇ ਨੂੰ, ਉਸ ਸਮੇਂ ਇਹਦੇ ਕੋਲ ਕੌਣ ਸੀ, ਇਹਦਾ ਖੁਲਾਸਾ ਅਜੇ ਹੋਣਾ ਬਾਕੀ ਹੈ। ਆਪਾਂ ਸਾਰੇ ਮੇਰੇ ਵੀਰੋ ਇਸ ਵੀਡੀਓ ਨੂੰ ਇਹੋ ਜਿਹੀ ਨੂੰ ਲਾਈਕ ਸ਼ੇਅਰ ਕਰਕੇ, ਕਮੈਂਟ ਕਰਕੇ, ਇਹਨੂੰ ਸਬਸਕ੍ਰਾਈਬ ਕਰਕੇ ਅੱਗੇ ਸ਼ੇਅਰ ਕਰਿਆ ਕਰੋ ਤਾਂ ਕਿ ਇਹ ਚੀਜ਼ਾਂ ਉੱਤੋਂ ਤੱਕ ਜਾਣ, ਪੁਲਿਸ ਨੂੰ ਵੀ ਪਤਾ ਲੱਗੇ ਕਿ ਲੋਕ ਕੀ ਕਹਿ ਰਹੇ ਨੇ, ਲੋਕਾਂ ਦੀ ਆਵਾਜ਼ ਕੀ ਹੈ। ਸਾਡੀ ਇਹ ਆਵਾਜ਼ ਹੈ ਕਿ ਪੂਰੀ ਕਮੇਟੀ ਦੇ ਮੈਂਬਰਾਂ ਤੋਂ ਇਕੱਲੇ ਇਕੱਲੇ ਤੋਂ ਪੁੱਛਗਿੱਛ ਕੀਤੀ ਜਾਵੇ। ਵੀਡੀਓ ਬਣਦੇ ਸਮੇਂ ਜਿਹੜੇ ਚਿਹਰੇ ਵਿੱਚ ਆ ਰਹੇ ਨੇ, ਉਹਨਾਂ ਨੂੰ ਉਹਨਾਂ ਦੇ ਮੋਬਾਈਲ ਲੈ ਕੇ ਨਜ਼ਰਬੰਦ ਕਰਕੇ ਉਹਨਾਂ ਤੋਂ ਸਖਤੀ ਨਾਲ ਪੁੱਛਿਆ ਜਾਵੇ ਵੀ ਕਿਵੇਂ ਕੰਮ ਹੋਇਆ ਸੀ, ਉਹਨਾਂ ਦੇ ਵਿੱਚ ਭੂਮਿਕਾ ਕੀ ਹੈ। ਜਿਹੜਾ ਬੰਦਾ ਆਪਣੇ ਗੁਰਦੁਆਰੇ 'ਚ ਇੱਕ ਧਾਰਮਿਕ ਸਥਾਨ ਦੇ ਵਿੱਚ ਕਤਲ ਹੋ ਜਾਣ ਦੇਵੇ ਔਰ ਕਤਲ ਹੋ ਜੇ ਔਰ ਉਹ ਚੁੱਪ ਬੈਠੇ ਔਰ ਉਹ ਹੋ ਸਕਦਾ ਵਿੱਚ ਦੋਸ਼ੀ ਹੋਵੇ ਤਾਂ ਉਹ ਬਚ ਜਾਵੇ, ਤਾਂ ਇਹ ਇਨਸਾਫ ਨਹੀਂ ਹੋਇਆ। ਸਾਰੇ ਵਿੱਚ ਆਉਣੇ ਚਾਹੀਦੇ ਨੇ। ਇਸ ਦੇ ਨਾਲ ਨਾਲ ਹੀ ਜਿਨ੍ਹਾਂ ਨੇ ਫੁੱਲਾਂ ਦੀ ਵਰਖਾ ਕੀਤੀ, ਜਦੋਂ ਕਿ ਭੀੜ ਦੇ ਵਿੱਚ ਬਲਵਾ ਫੈਲਾਉਣ ਵਾਲੀ ਗੱਲ ਆ ਜਾਂਦੀ ਹੈ ਤਾਂ ਕੇਸ ਪੈਂਦੇ ਨੇ ਸਾਰਿਆਂ 'ਤੇ। ਇੱਕ ਜੇ ਇਹ ਜ਼ੁਲਮ ਸਿੱਧ ਹੋ ਜਾਂਦਾ ਕਿ ਨਿਹੰਗ ਦੀ ਗਲਤੀ ਹੈ, ਤਾਂ ਇਹ ਸਾਰਿਆਂ ਦੀਆਂ ਵੀਡੀਓ ਕਲਿੱਪਾਂ ਕੱਢ ਕੇ ਫੁੱਲ ਬਰਸਾਉਣ ਵਾਲਿਆਂ 'ਤੇ ਸਾਰਿਆਂ 'ਤੇ ਬਣਦੀ ਕਾਰਵਾਈ, ਬਣਦੀਆਂ ਧਾਰਾ ਲਾ ਕੇ ਇਹਨਾਂ ਨੂੰ ਵੀ ਜੇਲ੍ਹ 'ਚ ਸੁੱਟਿਆ ਜਾਵੇ, ਤਾਂ ਕਿ ਇਹਨਾਂ ਨੂੰ ਅਕਲ ਆਵੇ ਵੀ ਕਿਸੇ ਦੀ ਮੌਤ ਦਾ ਕਿੱਦਾਂ ਮਜ਼ਾਕ ਉਡਾਈਦਾ ਔਰ ਕਿਸੇ ਦੀ ਮੌਤ 'ਤੇ ਕਿਵੇਂ ਹੱਸੀਦਾ, ਕਿੱਦਾਂ ਉਹਦੇ ਫੁੱਲ ਵਰਸਾ ਕੇ, ਇੱਕ ਕਾਤਲ ਬੰਦੇ 'ਤੇ ਫੁੱਲ ਵਰਸਾ ਕੇ ਉਹਨੂੰ ਕਿੱਦਾਂ ਹੀਰੋ ਬਣਾਈਦਾ। ਇਹ ਅੱਗੇ ਵਾਸਤੇ ਅਕਲ ਆ ਜੂਗੀ, ਕਿਉਂਕਿ ਇਹ ਕੰਮ ਸਰਕਾਰਾਂ ਦਾ ਹੁੰਦਾ। ਤੁਸੀਂ ਕਾਇਦਾ ਕਾਨੂੰਨ ਸਾਰਾ ਆਪਣੇ ਹੱਥ ਵਿੱਚ, ਆਪਣੀ ਮੁੱਠੀ ਵਿੱਚ ਲੈ ਕੇ ਸਾਰਾ ਕੰਮ ਕਰ ਰਹੇ ਹੋ, ਤਾਂ ਬਹੁਤ ਵਧੀਆ ਗੱਲ ਹੈ। ਮੇਰੀ ਅਪੀਲ ਹੈ ਅਕਾਲ ਤਖਤ SGPC ਨੂੰ, ਅਕਾਲ ਤਖਤ ਸਾਹਿਬ ਦੇ ਜਿੰਨੇ ਜਥੇਦਾਰ ਸਾਹਿਬ ਨੇ, ਮੈਂ ਦੋਸਤੋ ਚਿੱਠੀ ਲਿਖਣ ਜਾ ਰਿਹਾ ਇੱਕ ਦੋ ਦਿਨ ਦੇ ਵਿੱਚ ਹੀ। ਕਮੇਟੀ ਜਿਹੜੀ ਹੈ ਆਪਣੇ ਜਥੇਦਾਰ ਸਾਹਿਬਾਨ ਚੁੱਪ ਕਿਉਂ ਨੇ, ਉਹ ਇਹਦੇ 'ਤੇ ਖੁੱਲ੍ਹ ਕੇ ਕਿਉਂ ਨਹੀਂ ਬੋਲਦੇ?
ਹੋਰ ਮੇਰੀਆਂ ਜਿੰਨੀਆਂ ਜਥੇਬੰਦੀਆਂ, ਸਿੱਖ ਜਥੇਬੰਦੀਆਂ ਛੋਟੀ ਛੋਟੀ ਗੱਲ ਨੂੰ ਐਡਾ ਆਗ ਬਬੂਲਾ ਕਰਕੇ ਭੜਕਾ ਕੇ ਵਾਇਰਲ ਕਰਦੇ ਨੇ ਵੀਡੀਓ ਔਰ ਵੀਡੀਓ ਪਾਉਂਦੇ ਨੇ ਕਿ ਆਹ ਸਿੱਖੋ ਤੁਹਾਡੇ ਨਾਲ ਇੰਝ ਹੋ ਗਿਆ, ਉਂਝ ਹੋ ਗਿਆ। ਮੈਂ ਕਹਿੰਦਾ ਕਿ ਜਦੋਂ ਹੁਣ ਐਡਾ ਵੱਡਾ ਪੰਜਾਬ ਦੇ ਵਿੱਚ ਜ਼ੁਲਮ ਹੋ ਗਿਆ, ਅੱਤਿਆਚਾਰ ਹੋ ਗਿਆ, ਇੱਕ ਅਨਾਥ ਤੇ ਯਤੀਮ ਬੱਚੇ ਦਾ ਕਤਲ ਹੋ ਗਿਆ, ਹੁਣ ਤੁਹਾਡਾ ਧਰਮ ਤੇ ਤੁਹਾਡਾ ਕਰਮ ਕਿੱਥੇ ਹੈ? ਹੁਣ ਤੁਸੀਂ ਆਪਣੇ ਆਪਣੇ ਸਿੱਖੀ ਸਿਧਾਂਤਾਂ ਨੂੰ ਕਿੱਥੇ ਲਈ ਬੈਠੇ ਹੋ? ਹੁਣ ਕਿਉਂ ਨਹੀਂ ਬੋਲਦੇ? ਹੁਣ ਮੇਰੇ ਵਰਗੇ ਇੱਕ ਆਮ ਬੰਦੇ ਨੂੰ ਕਿਉਂ ਬੋਲਣਾ ਪੈ ਰਿਹਾ? ਤੁਸੀਂ ਕਿਉਂ ਨਹੀਂ ਬੋਲਦੇ? ਤਾਂ ਹਿੰਦੂਆਂ ਦੇ ਠੇਕੇਦਾਰ ਜਿਹੜੇ ਬਣਨੇ, ਅਮਿਤ ਅਰੋੜਾ, ਫਲਾਣਾ ਅਜੇ ਉਹ, ਬਜਰੰਗ ਦਲ, ਫਲਾਣਾ ਦਲ, ਦਲ ਹੀ ਨਹੀਂ ਗਿਣੇ ਜਾਂਦੇ, ਉਹ ਕਿੱਥੇ ਨੇ? ਮਰ ਗਏ ਨੇ ਕਿਸੇ ਪਾਸੇ ਜਾਂ ਰੁੜ ਗਏ ਨੇ ਜਾਂ ਉਹਨਾਂ ਨੂੰ ਉਹਨਾਂ ਦੀ ਜ਼ੁਬਾਨ ਰੁਕ ਗਈ ਜਾਂ ਉਹਨਾਂ ਨੂੰ ਪੈਰਾਲਾਈਸਿਸ ਹੋ ਗਿਆ? ਉਹ ਕਿਉਂ ਨਹੀਂ ਬਾਹਰ ਆਉਂਦੇ? ਕਿਉਂ ਨਹੀਂ ਵੀਡੀਓ ਪਾਉਂਦੇ? ਅੱਗੇ ਪਿੱਛੇ ਭੌਂਕਣ ਦੇ ਨਾਲ ਸਿੱਖ ਤੇ ਹਿੰਦੂ ਸਮਾਜ ਦਾ, ਸਾਰਾ ਪੰਜਾਬ ਦਾ ਬੇੜਾ ਗਰਕ ਕਰਵਾਉਂਦੇ ਹੋ, ਇੰਨੀ ਲਾਲਾ ਲਾਲਾ ਕਰਵਾਉਂਦੇ ਹੋ। ਤੁਸੀਂ ਮੌਕੇ ਤੇ ਕਿਉਂ ਨਹੀਂ ਬੋਲਦੇ? ਤੁਸੀਂ ਹੱਕ ਤੇ ਸੱਚ ਦੇ ਨਾਲ ਕਿਉਂ ਨਹੀਂ ਖੜਦੇ? ਹੁਣ ਤੁਸੀਂ ਕਿਉਂ ਨਹੀਂ ਸੜਕਾਂ ਤੇ ਉਤਰੇ? ਕਿਉਂ ਨਹੀਂ ਤੁਸੀਂ ਐਸਡੀਐਮ ਸਾਹਿਬ ਦੇ, ਕਿਉਂ ਨਹੀਂ ਕਮਿਸ਼ਨਰ ਸਾਹਿਬ ਦੇ ਚਿੱਠੀਆਂ ਪਾਈਆਂ ਕਿ ਇਹਦੀ ਤਫਤੀਸ਼ ਜੋ ਹੈ ਸਹੀ ਢੰਗ ਨਾਲ ਹੋਣੀ ਚਾਹੀਦੀ ਹੈ? ਕਿਉਂ ਨਹੀਂ ਤੁਸੀਂ ਕੈਂਡਲ ਮਾਰਚ ਕੱਢਿਆ? ਕਿਉਂ ਗੁਰਦੁਆਰੇ ਦੀ ਕਮੇਟੀ ਨੇ, ਜੇ ਉਸ ਮੁੰਡੇ ਦਾ ਕਾਤਲ ਇਹ ਮੰਗੂ ਮੱਠ ਹੁੰਦਾ ਤਾਂ ਇਹਨੂੰ ਫਾਂਸੀ ਤੱਕ ਦੀ ਸਜ਼ਾ ਹੋਣੀ ਚਾਹੀਦੀ ਹੈ। ਇਹੋ ਜਿਹੇ ਕੰਜਰ ਬੰਦੇ ਦਿਖਣੇ ਨਹੀਂ ਚਾਹੀਦੇ ਪੰਜਾਬ ਦੇ ਵਿੱਚ, ਜਿਹੜਾ ਸਾਡਾ ਭਾਈਚਾਰਾ ਖਤਮ ਕਰਨ, ਗੁਰਦੁਆਰਿਆਂ ਨੂੰ ਬਦਨਾਮ ਕਰਨ। ਗੁਰਦੁਆਰੇ ਵੱਲ ਕੋਈ ਮੱਥਾ ਟੇਕਣ ਵੀ ਨਹੀਂ ਜਾਊਗਾ, ਇੰਨੇ ਲੋਕ ਡਰ ਗਏ ਨੇ। ਇੰਨੇ ਲੋਕ, ਹਿੰਦੂ ਤਾਂ ਡਰਨੇ ਹੀ ਡਰਨੇ ਦੇ ਨਾਲ ਸਿੱਖ ਵੀ ਡਰ ਗਏ ਨੇ। ਸੋ ਐਸਜੀਪੀਸੀ ਅੱਗੇ ਅਪੀਲ ਹੈ ਕਿ ਉਹ ਵੀ ਅੱਗੇ ਖੁੱਲ੍ਹ ਕੇ ਸਾਹਮਣੇ ਆਏ ਔਰ ਕੇਸ ਦੀ ਪੂਰੀ ਨਿਗਰਾਨੀ ਕਰੇ। ਜੇ ਉਹ ਮੁੰਡਾ ਗਲਤ ਸੀ ਤੇ ਜੋ ਹੋਇਆ ਮੈਂ ਆਪ ਕਹਿੰਦਾ ਕਿ ਠੀਕ ਹੋਇਆ, ਠੀਕ ਹੈ, ਜੇ ਉਹ ਮੁੰਡਾ ਗਲਤ ਸੀ, ਪਰ ਉਹ ਮੁੰਡਾ ਗਲਤ ਨਹੀਂ ਸੀ, ਉਹਨੇ ਅੰਦਰ ਵੀ ਗਿਆ ਹੀ ਨਹੀਂ, ਉਹਦੀ ਕੋਈ ਬਾਹਰ ਦੇ ਬਾਹਰ ਹੀ ਗੇਟ ਅੰਦਰ ਦੇ ਗੁਰਦੁਆਰੇ ਦੇ ਜਿਹੜਾ ਆਉਂਦਾ ਬਾਉਂਡਰੀ ਦੇ ਅੰਦਰ, ਉੱਥੇ ਦੀਆਂ ਹੀ ਕਾਰਵਾਈਆਂ ਨੇ ਸਾਰੀਆਂ। ਤੁਸੀਂ ਉਹ ਹਿਸਾਬ ਨਾਲ ਜੇ ਮਾਰਿਆ, ਜੇ ਉਹ ਅੰਦਰ ਗਿਆ ਹੀ ਨਹੀਂ, ਜੇ ਉਹ ਦਾਖਲ ਹੀ ਹੋਇਆ ਹੋਇਆ, ਗੁਰੂ ਗ੍ਰੰਥ ਸਾਹਿਬ ਦੇ ਆਸ-ਪਾਸ ਵੀ ਨਹੀਂ ਗਿਆ, ਤਾਂ ਉਹ ਦੋਸ਼ੀ ਨਹੀਂ ਹੈਗਾ। ਫਿਰ ਤੁਸੀਂ ਖੁੱਲ੍ਹ ਕੇ ਆਓ, ਇਹਨੂੰ ਸਜ਼ਾ ਦਿਵਾਓ ਮੰਗੂ ਮੱਠ ਨੂੰ, ਇਹਨੂੰ ਖੱਚ ਨੂੰ ਪਤਾ ਲੱਗੇ ਕਿ ਕਿੱਦਾਂ ਵਾਹ ਵਾਹੀ ਖੱਟੀ ਦੀ ਹੈ, ਕਿੱਦਾਂ ਬਾਹਰੋਂ ਪੈਸੇ ਮੰਗਾਉਣ ਦੇ ਵਿੱਚ ਕਿੱਦਾਂ ਕਿਸੇ ਬੇਕਸੂਰ ਬੰਦੇ ਦੀ ਜਾਨ ਲਈਦੀ ਹੈ। ਤੇ ਇਹਦੇ ਨਾਲ ਨਾਲ ਮੇਰੀ ਐਸਜੀਪੀਸੀ ਅੱਗੇ ਅਪੀਲ ਹੈ ਕਿ ਆਹ ਜਿਹੜੇ ਹਥਿਆਰ ਨੇ, ਤੁਸੀਂ ਗੁਰਦੁਆਰਿਆਂ ਨੂੰ ਸਾਰਿਆਂ ਨੂੰ ਇੱਕ ਹੁਕਮ ਜਾਰੀ ਕਰੋ ਕਿ ਜਿਹੜਾ ਵੀ ਨਿਹੰਗ ਸਿੰਘ ਹੋਵੇ, ਕੋਈ ਹੋਵੇ, ਜਿਹੜਾ ਵੀ ਸ਼ਸਤਰਧਾਰੀ ਸਿੰਘ ਹੈ, ਗੁਰਦੁਆਰੇ ਵਿੱਚ ਜਦੋਂ ਆਉਂਦਾ, ਜਦੋਂ ਉਹਦੀ ਆਈਡੀ ਪ੍ਰੂਫ ਸਾਰੇ ਲੱਗਦੇ ਨੇ, ਉਹਦੀ ਪੂਰੀ ਇਨਕੁਆਇਰੀ ਹੁੰਦੀ ਹੈ, ਕਿੱਥੋਂ ਆਏ ਜੀ, ਕਿਵੇਂ ਆਏ, ਕੀ ਹੋਇਆ। ਇਹਦੇ ਨਾਲ ਨਾਲ ਉਹਦੇ ਹਥਿਆਰ, ਯਾਨੀ ਉਹਦੇ ਕੋਲ ਕਿਸੇ ਵੀ ਤਰ੍ਹਾਂ ਦਾ ਲਾਇਸੈਂਸੀ ਹਥਿਆਰ ਹੈ ਜਾਂ ਉਹਦੇ ਕੋਲ ਸ਼੍ਰੀ ਸਾਹਿਬ ਹੈ, ਗਾਤਰਾ ਜਿਹਨੂੰ ਆਪਾਂ ਕਹਿੰਦੇ ਸੀ ਪਹਿਲਾਂ ਹੁਣ ਤੱਕ, ਜਾਂ ਉਹਦੇ ਕੋਲ ਕਿਰਪਾਨ ਹੈ, ਇਹ ਆਪਣਾ ਜ਼ਬਤ ਕਰਨ, ਆਪਣੇ ਕੋਲ ਰੱਖਣ, ਆਪਣੇ ਆਫਿਸ ਵਿੱਚ ਰੱਖਣ। ਜਿਸ ਤਰ੍ਹਾਂ ਸਵੇਰੇ ਆਈਡੀ ਕਾਰਡ ਦਿੰਦੇ ਨੇ, ਆਧਾਰ ਕਾਰਡ ਵਾਪਸ ਕਰਦੇ ਨੇ, ਉਦੋਂ ਨਾਲ ਨਾਲ ਸ਼ਸਤਰ ਵਾਪਸ ਕਰਨ। ਗੁਰਦੁਆਰੇ ਵਿੱਚ ਜਾ ਕੇ ਗੁਰਦੁਆਰੇ ਵਿੱਚ ਮੱਥਾ ਟੇਕਣਾ ਹੁੰਦਾ, ਲੰਗਰ ਛਕਣਾ ਹੁੰਦਾ, ਦੇਗਾਂ ਛਕਣੀਆਂ ਹੁੰਦੀਆਂ ਨੇ, ਉੱਥੇ ਤੇਗਾਂ ਨਹੀਂ ਵਾਹਣੀਆਂ ਹੁੰਦੀਆਂ। ਇਹ ਜੇ ਬੰਦੇ ਕਦੀ ਕਿਸੇ ਹੋਰ ਬੰਦੇ ਦਾ ਵੀ ਕਤਲ ਕਰ ਸਕਦੇ ਨੇ, ਕਿਸੇ ਪਾਠੀ ਦਾ ਕਰ ਦੇਣ, ਕਿਸੇ ਦਾ ਕਰ ਦੇਣ, ਜਿਨ੍ਹਾਂ ਦੀ ਮਾਨਸਿਕਤਾ ਹੀ ਠੀਕ ਨਹੀਂ। ਤਾਂ ਤੁਸੀਂ ਇਹ ਮੇਰੀ ਅਪੀਲ ਹੈ ਔਰ ਮੈਂ ਇੱਕ ਦੋ ਦਿਨ ਦੇ ਵਿੱਚ ਦੋਸਤੋ ਸ੍ਰੀ ਅਕਾਲ ਤਖਤ ਸਾਹਿਬ ਚਿੱਠੀ ਪਾਉਣ ਵਾਲਾ। ਤੁਸੀਂ ਆਪਣੇ ਕਮੈਂਟਾਂ ਵਿੱਚ ਸੁਝਾਅ ਦਿਓ ਵੀ ਕੀ ਕੀ ਲਿਖਾਂ ਉਹਦੇ ਵਿੱਚ, ਕਿਹੜੀ ਕਿਹੜੀ ਚੀਜ਼ ਪਾਵਾਂ ਮੈਂ, ਕਿਹੜੀ ਕਿਹੜੀ ਜਿਹੜੀ ਜਿਹੜੀ ਬੋਲ ਰਿਹਾ ਸਹੀ ਦੱਸ ਰਿਹਾ। ਵੀ ਸਭ ਤੋਂ ਪਹਿਲਾਂ ਕਮੇਟੀਆਂ ਦੇ ਕੋਲ ਇਹ ਹੁਕਮ ਜਾਰੀ ਕੀਤਾ ਜਾਵੇ ਕਿ ਗੁਰਦੁਆਰਿਆਂ ਦੀ ਸੁਰੱਖਿਆ ਜਿਹੜੀ ਹੈ ਉਹ ਪ੍ਰਧਾਨ ਕਰਨ ਗੁਰਦੁਆਰਿਆਂ ਦੇ, ਉਹਨਾਂ ਦੇ ਪਾਠੀ ਜਾਂ ਉਹਨਾਂ ਨੇ ਜਿਹੜੇ ਵੀ ਆਪਣਾ ਸਿਕਿਉਰਿਟੀ ਗਾਰਡ ਨੇ ਉਹ ਰੱਖਣ। ਇਹ ਕਾਰਵਾਈ ਕਰਨ ਦੇ ਵਿੱਚ ਅਗਰ ਉਹ ਸਮਰੱਥ ਨਹੀਂ ਹਨ ਤਾਂ ਉਹਨਾਂ ਨੂੰ ਸਾਰਿਆਂ ਨੂੰ ਸਸਪੈਂਡ ਕੀਤਾ ਜਾਏ। ਕਿਤੇ ਵੀ ਬੇਅਦਬੀ ਹੁੰਦੀ ਹੈ ਤਾਂ ਦੋਸ਼ੀ ਨੂੰ ਅਰੈਸਟ ਕਰਿਆ ਜਾਵੇ, ਸਿਰਫ ਅਰੈਸਟ ਕਰਿਆ ਜਾਏ, ਉਹਦੀ ਤੇ ਬਣਦੀ ਕਾਰਵਾਈ ਪ੍ਰਸ਼ਾਸਨ ਕਰੂਗਾ। ਦੂਜੀ ਗੱਲ, ਇਹ ਲੋਕ ਜਿਹੜਾ ਉਹਨੂੰ ਮਾਰ ਕਾਟ ਕਰ ਰਹੇ ਨੇ, ਇਹਦੇ ਨਾਲ ਸਾਰੀ ਕੌਮ ਦੀ ਬਦਨਾਮੀ ਹੁੰਦੀ ਹੈ, ਐਦਾਂ ਨਾ ਹੋਵੇ। ਦੂਜੀ ਇਹਦੇ ਨਾਲ ਹੀ ਇਹ ਹੈ ਵੀ ਜਿੱਥੇ ਵੀ ਬੇਅਦਬੀ ਹੁੰਦੀ ਹੈ, ਦੋਸ਼ੀ ਨੂੰ ਦੋਸ਼ ਦੇਣ ਦੇ ਨਾਲ ਨਾਲ ਪੂਰੀ ਕਮੇਟੀ ਨੂੰ ਉਹਦੇ ਵਿੱਚ ਇਨਵੋਲਵ ਕੀਤਾ ਜਾਵੇ। ਭਾਈ ਤੁਸੀਂ ਕਿੱਥੇ, ਜਦੋਂ ਤੁਸੀਂ ਤਨਖਾਹਾਂ ਲੈਂਦੇ ਹੋ, ਤੁਸੀਂ ਗੁਰਦੁਆਰਿਆਂ ਵਿੱਚ ਜੇ ਫ੍ਰੀ ਸੇਵਾ ਕਰਦੇ ਹੋ ਤਾਂ ਚਲੋ ਠੀਕ ਹੈ ਵੀ ਤੁਸੀਂ ਗੁਰੂ ਘਰ ਦੇ ਲੜ ਲੱਗੇ ਹੋ, ਸੇਵਾ ਕਰਦੇ ਹੋ, ਤੁਹਾਡਾ ਆਰਾਮ ਫਰਮਾਨਾ ਵੀ ਬਣਦਾ। ਜਦੋਂ ਤੁਸੀਂ ਤਨਖਾਹਾਂ ਲੈਂਦੇ ਹੋ, ਜਦੋਂ ਪੁਲਿਸ ਡਿਊਟੀ 24 ਘੰਟੇ ਕਰਦੀ ਹੈ, ਵਕੀਲ ਆਪਣੀ ਡਿਊਟੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਕਰਦਾ ਹੈ, ਡਾਕਟਰ ਆਪਣੀ ਡਿਊਟੀ ਟਾਈਮ ਨਾਲ ਕਰਦਾ ਹੈ, ਹਰ ਕਰਮਚਾਰੀ ਆਪਣੇ ਅਦਾਰੇ ਵਿੱਚ ਡਿਊਟੀ ਕਰਦਾ ਹੈ, ਤਾਂ ਤੁਹਾਡੀ ਡਿਊਟੀ ਇਹ ਨਹੀਂ ਬਣਦੀ 9 ਵਜੇ ਤੁਸੀਂ ਆਪਣਾ ਬਿਰਾਜਮਾਨ ਹੋ ਜਾਓ ਤਾਂ ਸਵੇਰੇ 3 ਵਜੇ ਹੀ ਉੱਠਣਾ, ਉਦੋਂ ਪਹਿਲਾਂ ਤੁਹਾਨੂੰ ਕੋਈ ਮਤਲਬ ਹੀ ਨਹੀਂ ਗੁਰਦੁਆਰੇ 'ਚ ਜੋ ਮਰਜ਼ੀ ਹੋਈ ਜਾਏ। ਇਹ ਕਮੇਟੀਆਂ ਨੂੰ ਸਖਤ ਆਦੇਸ਼ ਦਿੱਤਾ ਜਾਏ, ਜਿੱਥੇ ਵੀ ਬੇਅਦਬੀ ਹੋਈ ਉਹਦੇ ਗੁਨਾਹਗਾਰ ਬਰਾਬਰ ਦੀਆਂ ਕਮੇਟੀਆਂ ਦੇ ਮੈਂਬਰ ਸਾਹਿਬਾਨ ਪੂਰੇ ਜਿਹੜੇ ਵੀ ਪ੍ਰਧਾਨ ਨੇ ਇਹ ਵੀ ਹੋਣਗੇ। ਔਰ ਦੂਜਾ, ਇਹ ਜਿਹੜੇ ਸ਼ਸਤਰ ਲੈ ਕੇ ਜਿਹੜੇ ਵੀ ਲੋਕ ਜਾਂਦੇ ਨੇ, ਉਹਨਾਂ ਦੇ ਸ਼ਸਤਰਾਂ ਨੂੰ ਉੱਥੇ ਪ੍ਰਬੰਧਕ ਕਮੇਟੀ ਦਾ ਜਿਹੜਾ ਮੈਨੇਜਰ ਦਾ, ਕਲਰਕ ਦਾ ਆਫਿਸ ਹੁੰਦਾ, ਉੱਥੇ ਜਮ੍ਹਾਂ ਕੀਤਾ ਜਾਵੇ, ਜਦੋਂ ਉਹ ਵਾਪਸ ਜਾਣ ਤਾਂ ਦਿੱਤੇ ਜਾਣ। ਤੀਜਾ, ਹੋਰ ਵੀ ਕਈ ਤਰ੍ਹਾਂ ਦੇ ਕਾਨੂੰਨ ਨੇ, ਉਹ ਲਾਗੂ ਕੀਤੇ ਜਾਣ ਜਿਹਦੇ ਵਿੱਚ ਸਿੱਖੀ ਦਾ ਪ੍ਰਚਾਰ ਔਰ ਪ੍ਰਸਾਰ ਵਧੀਆ ਹੋਵੇ, ਇਹ ਨਜਾਇਜ਼ ਤੇ ਨਿਹੱਕੇ ਕੰਮ ਨਾ ਹੋਣ। ਔਰ ਨਿਹੰਗ ਸਿੰਘਾਂ ਅੱਗੇ ਬੇਨਤੀ ਹੈ, ਤੁਸੀਂ ਆਪਣੀ ਸਿਰਫ ਗਿਣਤੀ ਵਧਾਉਣ ਲਈ ਇਹਨਾਂ ਨੂੰ ਨਿਹੰਗ ਨਾ ਬਣਾਓ, ਉਹਨਾਂ ਨੂੰ ਪਹਿਲਾਂ 2-4 ਸਾਲ ਰੱਖਿਆ ਕਰੋ। ਖਰਾ ਜਦੋਂ ਉਤਰ ਜੇ ਸੋਨਾ, ਉਦੋਂ ਬਾਣਾ ਪਵਾਇਆ, ਉਦੋਂ ਉਹਨੂੰ ਆਪਣਾ ਕਾਰਡ ਲਾਇਸੈਂਸ ਦਿੱਤਾ, ਉਦੋਂ ਉਹਨੂੰ ਅਸਲਾ ਦਿੱਤਾ, ਹੈ ਨਾ। ਅਤੇ ਜਦੋਂ ਦੇਖਦੇ ਹੋ ਕਿ ਇਹ ਬੰਦੇ ਦੀ ਪੈਰਵਾਈ ਜਾਂ ਕਾਰਵਾਈ ਸਹੀ ਨਹੀਂ, ਉਹ ਵੱਧ ਤੋਂ ਵੱਧ ਪੋਸਟਾਂ ਪਾਉਂਦਾ, ਵੱਧ ਤੋਂ ਵੱਧ ਫੇਸਬੁੱਕ 'ਤੇ ਇੱਧਰ ਉੱਧਰ ਨੂੰ ਆਪਣੇ ਆਪ ਨੂੰ ਚੌਧਰੀ ਬਣਦਾ, ਤਾਂ ਉਹਨੂੰ ਬੁਲਾ ਕੇ ਉਹਦੇ ਤੋਂ ਕਾਰਨ ਪੁੱਛਿਆ ਜਾਏ, ਤੁਸੀਂ ਇਹ ਸਾਰਾ ਜਿਹੜਾ ਸਿਸਟਮ ਕੀਤਾ ਹੋਇਆ ਗਲਤ ਹੈ। ਟ੍ਰੇਨਾਂ 'ਚ ਵੜ ਜਾਓ, ਜਿੱਥੇ ਮਰਜ਼ੀ ਜਾਓ, ਤੁਹਾਨੂੰ ਕਿੰਨੀ ਮੌਜ ਹੈ, ਸਰਕਾਰਾਂ ਨੇ ਕਿੰਨੀਆਂ ਹਦਾਇਤਾਂ ਦਿੱਤੀਆਂ ਨੇ। ਉਹ ਦਸ਼ਮੇਸ਼ ਪਿਤਾ ਦਾ ਬਾਣਾ ਪਾ ਕੇ ਤੁਸੀਂ ਕਿੰਨੇ ਨਜ਼ਾਰੇ ਲੈਂਦੇ ਹੋ, ਟ੍ਰੇਨਾਂ ਫਰੀ, ਰੇਲਾਂ ਫਰੀ, ਬੱਸਾਂ ਫਰੀ, ਖਾਣਾ ਫਰੀ, ਜਿੱਧਰ ਨੂੰ ਮਰਜ਼ੀ ਜਾਓ, ਆਉਣਾ ਜਾਣਾ ਫਰੀ। ਇਹ ਤੁਸੀਂ ਇੱਕ ਦਿਨ ਕਿਤੇ ਐਦਾਂ ਨਾ ਹੋਵੇ ਵੀ ਸਾਰੇ ਫਰੀਜ਼ ਹੋ ਜਾਣ, ਤੁਹਾਡੇ ਸਾਰੇ ਲਾਇਸੈਂਸ ਗਾਇਬ ਹੋ ਜਾਣ, ਟ੍ਰੇਨਾਂ 'ਚ ਵੀ ਤੁਹਾਨੂੰ ਕੋਈ ਨਾ ਪੁੱਛੇ, ਟਿਕਟ ਲੱਗੇ ਤੁਹਾਡੀ, ਤੁਸੀਂ ਆਰਾਮ ਨਾਲ ਬਹਿ ਜਾਓਗੇ ਫਿਰ ਕਿ ਨਾ ਬਹਿ ਜਾਓਗੇ? ਅਤੇ ਤੁਸੀਂ ਨਾ ਸਾਨੂੰ ਸਿੱਖਾਂ ਨੂੰ ਸਾਰਿਆਂ ਨੂੰ ਇਸ ਸ਼ਰਮਿੰਦਗੀ ਦੇ ਵਿੱਚ ਪਾਓ। ਬੜੀ ਮਜਬੂਰੀ ਨਾਲ ਇਹ ਮੈਂ ਵੀਡੀਓ ਪਾ ਰਿਹਾ ਔਰ ਬੜੀ ਮੈਨੂੰ ਸ਼ਰਮ ਆ ਰਹੀ ਹੈ ਆਪਣੇ ਆਪ ਤੇ ਕਿ ਸਾਡੇ ਪੰਜਾਬ ਦੇ ਵਿੱਚ ਜਿੱਥੇ ਬੇਸਹਾਰੇ ਯਤੀਮ ਬੰਦੇ ਜਿਨ੍ਹਾਂ ਨੂੰ ਕੋਈ ਸਹਾਰਾ ਨਾ, ਲੇਟ ਹੋ ਗਏ ਜੀ, ਅਸੀਂ ਇਸ ਕੰਮ ਆਏ ਸੀ, ਵਾਪਸ ਚੱਲੋ ਗੁਰਦੁਆਰਾ ਸਾਹਿਬ ਰੁਕਦੇ ਹਾਂ। ਹੁਣ ਉਹ ਵਿਚਾਰੇ ਕੀ ਕਰਨਗੇ? ਉਹਨਾਂ ਨੇ ਆਪਣੀਆਂ ਸਿਰ ਥੋੜ੍ਹੀ ਕਲਮ ਕਰਵਾਉਣੇ ਆ। ਉਹ ਹੁਣ ਭਾਵੇਂ ਰੋਡ ਤੇ ਸੌਣ, ਜਿੱਥੇ ਮਰਜ਼ੀ ਸੌਣ। ਤੁਹਾਡੀ ਸਿੱਖੋ ਇਹ ਮਹਿਮਾ ਜਿਹੜੀ ਆ ਸਾਰੀ ਤੁਸੀਂ ਗੁਰੂ ਸਾਹਿਬ ਦੀ ਖਤਮ ਕਰੀ ਜਾਂਦੇ ਹੋ। ਸਾਰੇ ਤਕੜੇ ਹੋ ਕੇ ਸਿੱਖ ਵਿਰੋਧ ਕਰੋ। ਵੀਡੀਓ ਤੁਸੀਂ ਕੋਈ ਨਹੀਂ ਬਣਾ ਰਹੇ, ਤੁਸੀਂ ਚੁੱਪ ਹੋ, ਤੁਸੀਂ ਸਾਰਾ ਜਲੂਸ ਦੇਖ ਰਹੇ ਹੋ ਕੌਮ ਦਾ ਜਿਹੜਾ ਨਿਕਲ ਰਿਹਾ। ਤਾਂ ਮੈਂ ਤਾਂ ਇਹ ਕਹਿੰਦਾ ਕਿ ਉਹ ਮੁੰਡਾ ਇੱਕ ਹਿੰਦੂ ਸਮਾਜ ਚੋਂ ਸੀ, ਬੇਸ਼ੱਕ ਉਹ ਸਾਡਾ ਪੰਜਾਬੀ ਸੀ, ਕਪੂਰ ਪਿੱਛੇ ਲੱਗਦਾ ਸੀ, ਉਹਦਾ ਬੈਕਗਰਾਉਂਡ ਵੀ ਪੰਜਾਬ ਦਾ ਸੀ, ਪਰ ਇਸ ਤੋਂ ਪਹਿਲਾਂ ਸਿੱਖ ਕੈਂਡਲ ਲੈ ਕੇ ਨਿਕਲਣ ਔਰ ਉਸੇ ਗੁਰਦੁਆਰੇ 'ਚ ਜਿਹੜੇ ਗੁਰਦੁਆਰੇ 'ਚ ਉਹਦਾ ਕਤਲ ਹੋਇਆ, ਉਹ ਮੁੰਡਾ ਜੇ ਦੋਸ਼ ਮੁਕਤ ਨਿਕਲਦਾ, ਪੁਲਿਸ ਇਹਨੂੰ 302 ਵਿੱਚ ਤਬਦੀਲ ਕਰਕੇ ਅੰਦਰ ਲਾਵੇ ਇਹਨੂੰ ਨਿਹੰਗ ਨੂੰ। ਉਸ ਤੋਂ ਬਾਅਦ ਉਸੇ ਗੁਰਦੁਆਰੇ 'ਚ ਉਹਦੀ ਆਤਮਾ ਦੀ ਸ਼ਾਂਤੀ ਲਈ ਅਖੰਡ ਪਾਠ ਸਾਹਿਬ ਰੱਖਿਆ ਜਾਣਾ ਚਾਹੀਦਾ, ਉਹਦਾ ਪਾਠ ਉੱਥੇ ਹੀ ਰੱਖਿਆ ਜਾਵੇ ਤਾਂ ਕਿ ਕੌਮ ਦੀ ਸ਼ਰਮਿੰਦਗੀ ਤੋਂ ਕੁਛ ਅਸੀਂ ਬਚ ਸਕੀਏ। ਸੋ ਜਿੰਨੇ ਕੁ ਸੁਝਾਅ ਨੇ ਮੇਰੇ ਕੋਲ ਅੱਜ ਦੇ ਮੈਂ ਤੁਹਾਨੂੰ ਦੇ ਤੇ, ਹੁਣ ਮੈਂ ਕੱਲ੍ਹ ਨੂੰ ਚਿੱਠੀ ਲਿਖਣੀ ਹੈ। ਆਪਣੇ ਸੁਝਾਅ ਤੁਸੀਂ ਜ਼ਰੂਰ ਦੱਸਿਓ ਕਿ ਆਪਾਂ ਨੂੰ ਇਹ ਕਾਰਵਾਈ ਕਰਨੀ ਚਾਹੀਦੀ ਹੈ ਜਾਂ ਨਹੀਂ। ਵੀਡੀਓ ਨੂੰ ਵੱਧ ਤੋਂ ਵੱਧ ਉਹਨਾਂ ਚੌਧਰੀਆਂ ਤੱਕ ਪਹੁੰਚਾਓ ਜਿਨ੍ਹਾਂ ਦੇ ਕੰਨ ਬੋਲੇ ਹੋ ਚੁੱਕੇ ਨੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।